ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਬਣਾਈਆਂ ਜੀ ਆਪਾਂ ਨੇ ਵਿਆਹਾਂ ਵਾਲੀਆਂ ਹਲਵਾਈ ਸਟਾਈਲ ਨਮਕੀਨ ਮੱਠੀਆਂ, ਜਿਹੜੀਆਂ ਕਿ ਜ਼ਿਆਦਾਤਰ ਵਿਆਹਾਂ ਦੇ ਵਿੱਚ ਬਣਾਈਆਂ ਜਾਂਦੀਆਂ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਈਆਂ, ਜਿਹੜਾ ਜਿਹੜਾ ਸਮਾਨ ਮੈਂ ਲਿਆ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ ਜੀ, ਤੇ ਵੀਡੀਓ ਨਾਲ ਬਣੇ ਰਹੋ। ਤੇ ਅੱਜ ਫਿਰ ਤੁਹਾਨੂੰ ਹਲਵਾਈ ਸਟਾਈਲ ਨਮਕੀਨ ਮੱਠੀਆਂ ਜਿਹੜੀਆਂ ਆਪਾਂ ਘਰੇ ਕਿਵੇਂ ਤਿਆਰ ਕਰ ਸਕਦੇ ਹੋ, ਬਣਾ ਕੇ ਦਿਖਾਵਾਂਗੇ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਅੱਜ ਫਿਰ ਰੈਸਪੀ ਕਰਦੇ ਆ ਸਟਾਰਟ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਹਲਵਾਈ ਸਟਾਈਲ ਨਮਕੀਨ ਮੱਠੀਆਂ। ਮੱਠੀਆਂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ ਮੈਦਾ। ਮੈਦਾ ਤੁਹਾਨੂੰ ਕਰਿਆਨੇ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਂਦਾ ਏ। ਇੱਥੇ ਆਪਾਂ ਦੋ ਕੌਲੀਆਂ ਜਿਹੜੀਆਂ ਮੈਦੇ ਦੀਆਂ ਉਹ ਵਰਤਾਂਗੇ ਜੀ। ਤੇ ਲਓ ਜੀ, ਦੋ ਕੌਲੀਆਂ ਆਪਾਂ ਨੇ ਮੈਦੇ ਦੀਆਂ ਪਾ ਲਈਆਂ, ਤੁਸੀਂ ਆਹੀ ਨਾਪ ਰੱਖਣਾ ਹੈ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਕਰਾਂਗੇ ਸਮਾਨ ਐਡ, ਜਿਵੇਂ ਕਿ ਅਜਵਾਇਣ ਹੋ ਗਈ, ਠੀਕ ਹੈ ਜੀ, ਕਾਲੀਆਂ ਮਿਰਚਾਂ ਹੋ ਗਈਆਂ ਥੋੜ੍ਹੀਆਂ ਜਿਹੀਆਂ, ਇਹ ਆਪਸ਼ਨਲ ਹੈ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ ਜੀ। ਤੇ ਲਓ ਜੀ, ਦੋ ਕੌਲੀਆਂ ਮੈਦੇ ਦੇ ਵਿੱਚ ਆਪਾਂ ਦੋ ਛੋਟੇ ਚਮਚ ਜਿਹੜੇ ਨਮਕ ਦੇ ਪਾਵਾਂਗੇ। ਆਹ ਲਓ ਜੀ, ਠੀਕ ਹੈ ਜੀ, ਨਮਕ ਹੋ ਗਿਆ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾ ਲੂੰਗੇ ਇਹਦੇ ਵਿੱਚ, ਇਹ ਮੱਠੀਆਂ ਦੇ ਵਿੱਚ ਵਧੀਆ ਲੱਗਦੀ ਹੈ। ਤੇ ਲਓ ਜੀ, ਇਹ ਸਾਰੇ ਸਮਾਨ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਮਿਕਸ, ਤਾਂ ਜੋ ਨੂਣ ਹੈ ਜਿਹੜਾ ਇਹਦੇ ਵਿੱਚ ਸਾਰੇ ਵਿੱਚ ਮਿਕਸ ਹੋ ਜਾਵੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੋਣ। ਇਹ ਹੈਗਾ ਜੀ ਬਨਸਪਤੀ ਘਿਓ, ਇਹ ਆਪਾਂ ਨੇ ਪਾਉਣਾ ਇਹਦੇ ਵਿੱਚ। ਤੁਸੀਂ ਦੇਖ ਲਓ, ਦੋ ਕੌਲੀਆਂ ਦੇ ਵਿੱਚ ਮੈਦੇ ਦੇ ਵਿੱਚ ਆਪਾਂ ਨੇ ਇਹ 6 ਤੋਂ 7 ਚਮਚ ਆ ਜਿਹੜੇ ਘਿਓ ਦੇ ਪਾਉਣੇ ਆ। ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਅੱਧੀ ਕੌਲੀ ਤੋਂ ਘੱਟ ਸੀਗਾ ਇਹ, ਤੇ ਆਪਾਂ ਨੇ ਅੱਧੇ ਤੋਂ ਵੀ ਅੱਧਾ ਪਾਇਆ, ਯਾਨੀ ਤੁਸੀਂ ਮਿਣ ਕੇ 6-7 ਚਮਚ ਆ ਜਿਹੜੇ ਇਹਦੇ ਵਿੱਚ ਐਡ ਕਰ ਲਿਓ। ਤੇ ਨਾਲੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਐਡ ਕਰਾਂਗੇ। ਤੇ ਜਿੰਨਾ ਆਪਾਂ ਨੇ ਘਿਓ ਲੈਣਾ ਹੈ, ਮੰਨ ਕੇ ਚੱਲੋ ਆਪਾਂ ਨੇ 6-7 ਚਮਚ ਘਿਓ ਲਏ ਆ, ਠੀਕ ਹੈ ਜੀ, ਤਾਂ ਉਸ ਤੋਂ ਬਾਅਦ ਆਪਾਂ ਨੇ 2-3 ਕੜਛੀਆਂ ਇਹਦੇ ਵਿੱਚ ਪਾਣੀ ਦੀਆਂ ਐਡ ਕਰਨੀਆਂ, ਜ਼ਿਆਦਾ ਨਹੀਂ ਪਾਉਣਾ ਹੈਗਾ ਪਾਣੀ, ਬਾਕੀ ਮਾੜਾ ਮੋਟਾ ਦੇਖ ਕੇ ਪਾ ਲੂੰਗੇ। ਤੇ ਲਓ ਜੀ, ਆਪਾਂ ਨੇ ਜਿਹੜੀਆਂ 3 ਕੜਛੀਆਂ ਇਹਦੇ ਵਿੱਚ ਪਾਣੀ ਦੀਆਂ ਪਾ ਲਈਆਂ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਅਲਮੋਨੀਅਮ, ਠੀਕ ਹੈ ਜੀ। ਇਹ ਵੀ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ ਹੈ। ਇਹ ਜ਼ਿਆਦਾਤਰ ਮੱਠੀਆਂ ਦੇ ਵਿੱਚ, ਇਹ ਜਿਵੇਂ ਕਿ ਖੁਰਮਿਆਂ ਦੇ ਵਿੱਚ ਵਰਤਿਆ ਜਾਂਦਾ ਇਹ। ਇਹ ਨਾਲ ਮੱਠੀਆਂ ਜਿਹੜੀਆਂ ਉਹ ਖਸਤਾ ਹੋ ਜਾਂਦੀਆਂ ਏ, ਠੀਕ ਹੈ, ਜਾਲੀ ਬਣ ਜਾਂਦੀ ਆ। ਤੇ ਲਓ ਜੀ, ਇੱਕ ਚਮਚ ਜਿਹੜਾ ਆਪਾਂ ਨੇ ਇਹ ਇਹਦੇ ਵਿੱਚ ਐਡ ਕਰ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੂੰਗੇ।
ਤੇ ਲਓ ਜੀ, ਇਹ ਮਿਕਸ ਹੋ ਗਿਆ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਇਸ ਤਰੀਕੇ ਨਾਲ ਮੈਦਾ ਜਿਹੜਾ ਆਪਾਂ ਗੁੰਨੂਗੇ। ਤੇ ਆਹ ਜਿਹੜਾ ਮੈਦੇ ਦਾ ਡੋ ਹੈ, ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਨਰਮ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਸਾਰੇ ਨੂੰ ਆ ਜਿਹੜਾ ਮਿਕਸ ਕਰ ਲੈਣਾ ਹੈ। ਤੇ ਜੇ ਆਪਾਂ ਨੂੰ ਪਾਣੀ ਦੀ ਲੋੜ ਪਈ ਤਾਂ ਆਪਾਂ ਜਦੋਂ ਇਹ ਸਾਰਾ ਮਿਕਸ ਹੋ ਗਿਆ ਫਿਰ ਪਾਣੀ ਦੇਖ ਕੇ ਪਾਉਂਗੇ। ਪਹਿਲਾਂ ਪਾਣੀ ਜਿਹੜਾ ਜ਼ਿਆਦਾ ਨਹੀਂ ਪਾਉਣਾ ਹੈਗਾ, ਪਹਿਲਾਂ ਜ਼ਿਆਦਾ ਪਾਣੀ ਪਾ ਲਿਆ ਫਿਰ ਜਿਹੜਾ ਡੋ ਹੈ ਆਪਣਾ ਉਹ ਖਰਾਬ ਹੋ ਜਾਊਗਾ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਦਾ ਆਪਾਂ ਨੇ ਇਹਨੂੰ ਮਲ ਮਲ ਕੇ ਕਰ ਲੈਣਾ ਹੈ। ਆਹ ਦੇਖੋ, ਇੱਦਾਂ ਦਾ ਇਹ ਹੋ ਜਾਊਗਾ। ਤੇ ਹੁਣ ਆਪਾਂ ਇਹਦੇ 'ਚ ਹਲਕਾ ਛਿੱਟਾ ਜਿਹੜਾ ਪਾਣੀ ਦਾ ਉਹ ਲਾਉਂਗੇ, ਠੀਕ ਹੈ ਜੀ, ਇਸ ਤਰੀਕੇ ਨਾਲ। ਆਹ ਲਓ ਜੀ, ਇਸ ਤਰੀਕੇ ਨਾਲ ਪਾਣੀ ਲਾਉਣਾ ਹੈ। ਮੰਨ ਲਓ ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ, ਜੇ ਪਹਿਲਾਂ ਜ਼ਿਆਦਾ ਪਾਣੀ ਪਾ ਲਿਆ ਫਿਰ ਕੰਮ ਵੀਰਾਨ ਹੋ ਜਾਊਗਾ ਜੀ। ਤੇ ਲਓ ਜੀ, ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ ਇੱਕ ਇਹਦਾ ਡੋ ਤਿਆਰ ਕਰ ਲੂੰਗੇ। ਤੇ ਲਓ ਜੀ, ਇਸ ਤਰੀਕੇ ਦਾ ਡੋ ਹੈ ਜਿਹੜਾ ਉਹ ਤਿਆਰ ਹੋ ਜਾਊਗਾ। ਤੇ ਆ ਲਓ ਜੀ, ਠੀਕ ਹੈ ਜੀ, ਇਸ ਤਰੀਕੇ ਦਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੂੰਗੇ ਤਕਰੀਬਨ 10 ਮਿੰਟ ਵਾਸਤੇ ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਜਿਹੜੀਆਂ ਮੱਠੀਆਂ ਬਣਾਉਣੀਆਂ ਕਰਾਂਗੇ ਸਟਾਰਟ। ਤੇ ਲਓ ਜੀ, ਡੋ ਪਏ ਨੂੰ 10 ਕੁ ਮਿੰਟ ਹੋ ਗਏ ਆ ਜੀ। ਇਸ ਤਰੀਕੇ ਨਾਲ ਇਹ ਸੈੱਟ ਹੋ ਜਾਊਗਾ। ਤੇ ਹੁਣ ਆਪਾਂ ਨੇ ਇਸ ਤਰੀਕੇ ਨਾਲ ਇਹ ਤੋੜਨਾ ਹੈ, ਠੀਕ ਹੈ ਜੀ, ਹਲਕੇ ਹੱਥਾਂ ਨਾਲ। ਤੇ ਹੁਣ ਆਪਾਂ ਕਰਾਂਗੇ ਇਹਦੀਆਂ ਲੋਈਆਂ। ਲੋਈਆਂ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਜਿੱਡਾ ਕੁ ਤੁਸੀਂ ਮੱਠੀ ਦਾ ਸਾਈਜ਼ ਬਣਾਉਣਾ ਹੋਇਆ ਉਸ ਤਰੀਕੇ ਦੇ ਤੁਸੀਂ ਲੋਈਆਂ ਜਿਹੜੀਆਂ ਉਹ ਤੋੜ ਲਿਓ। ਜੇ ਮੱਠੀ ਦਾ ਸਾਈਜ਼ ਬੜਾ ਬਣਾਉਣਾ ਤਾਂ ਆਹ ਜਿਹੜੀ ਲੋਈ ਆ ਥੋੜ੍ਹੀ ਜਿਹੀ ਬੜੀ ਤੋੜ ਲਿਓ, ਤੇ ਨਹੀਂ ਫਿਰ ਇਹਨੂੰ ਥੋੜ੍ਹੀ ਛੋਟੀ ਤੋੜ ਲਿਓ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਆਪਾਂ ਇਸ ਤਰੀਕੇ ਦੀਆਂ ਲੋਈਆਂ ਜਿਹੜੀਆਂ ਤੋੜ ਕੇ ਹੁਣ ਤਿਆਰ ਕਰ ਲੂੰਗੇ ਜੀ। ਤੇ ਲਓ ਜੀ, ਲੋਈਆਂ ਆਪਾਂ ਨੇ ਤੋੜ ਲਈਆਂ ਜੀ ਇਸ ਤਰੀਕੇ ਨਾਲ। ਤੇ ਹੁਣ ਬਣਾਵਾਂਗੇ ਆਪਾਂ ਮੱਠੀਆਂ ਦਾ ਸਾਈਜ਼, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਸ ਤਰੀਕੇ ਨਾਲ ਵੀ ਜਿਹੜੀ ਮੱਠੀ ਆ ਉਹ ਬਣਾ ਸਕਦੇ ਹਾਂ ਇਸ ਤਰੀਕੇ ਨਾਲ। ਤੇ ਜਾਂ ਫਿਰ ਆਪਾਂ ਜਿਹੜੀ ਮੱਠੀ ਆ ਜ਼ਿਆਦਾਤਰ ਵਿਆਹਾਂ ਦੇ ਵਿੱਚ ਬਣਾਉਂਦੇ ਹਾਂ ਅਸੀਂ ਇੱਦਾਂ ਰੱਖ ਕੇ ਨਾ, ਠੀਕ ਹੈ ਜੀ, ਜਿਹੜੀ ਲੋਈ ਟੋਕ ਹੁੰਦੀ ਇਹ ਆਪਾਂ ਨੇ ਅੰਗੂਠੇ ਨਾਲ ਦੱਬਣੀ ਆ ਜੀ ਇਹ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਵੀ ਜਿਹੜੀ ਮੱਠੀ ਦਾ ਸਾਈਜ਼ ਉਹ ਬਣ ਜਾਂਦਾ ਏ। ਤੇ ਜਾਂ ਫਿਰ ਆਪਾਂ ਇਹਨੂੰ ਥੇਲੀ ਨਾਲ ਦੱਬੂਗੇ ਇਸ ਤਰੀਕੇ ਨਾਲ, ਠੀਕ ਹੈ ਜੀ, ਤਾਂ ਵੀ ਜਿਹੜੀ ਮੱਠੀ ਬਣ ਕੇ ਉਹ ਤਿਆਰ ਹੋ ਜਾਂਦੀ ਆ। ਤੇ ਜਾਂ ਫਿਰ ਤੁਸੀਂ ਇਹਨੂੰ ਵੇਲਣੇ ਨਾਲ ਵੇਲ ਕੇ ਵੀ ਬਣਾ ਸਕਦੇ ਹੋ, ਪਰ ਮੈਂ ਇਹਨਾਂ ਨੂੰ ਇਸ ਤਰੀਕੇ ਨਾਲ ਦੱਬੂੰਗਾ, ਠੀਕ ਹੈ ਜੀ, ਕਿਉਂਕਿ ਵਿਆਹਾਂ ਦੇ ਵਿੱਚ ਜ਼ਿਆਦਾਤਰ ਅਸੀਂ ਐਸੀ ਟ੍ਰਿਕ ਨਾਲ ਜਿਹੜੀਆਂ ਜ਼ਿਆਦਾਤਰ ਮੱਠੀਆਂ ਬਣਾਉਂਦੇ ਆ ਜੀ। ਤੇ ਲਓ ਜੀ, ਇਹਨੂੰ ਮੈਂ ਹੁਣ ਮੱਠੀਆਂ ਦੀ ਸ਼ੇਪ ਆ ਜਿਹੜੀ ਉਹ ਸਾਰੀ ਬਣਾ ਕੇ ਤਿਆਰ ਕਰ ਲੂੰਗਾ। ਤੇ ਉਸ ਤੋਂ ਬਾਅਦ ਕਰਾਂਗੇ ਫਿਰ ਆਪਾਂ ਇਹਨਾਂ ਨੂੰ ਫਰਾਈ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ ਜੀ, ਉਹ ਸਾਡੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਲਓ ਜੀ, ਮਿਲਦੇ ਆ ਹੁਣ ਆਪਾਂ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਮੱਠੀਆਂ ਦਾ ਸਾਈਜ਼ ਜਿਹੜਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਕਰਦੇ ਇਹਨਾਂ ਨੂੰ ਫਰਾਈ। ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ ਰਿਫਾਈਂਡ ਆਇਲ।
ਤੇ ਇਹਨੂੰ ਕਰਾਂਗੇ ਹਲਕਾ ਜਿਹਾ ਗਰਮ ਆਪਾਂ। ਤੇ ਜਦੋਂ ਵੀ ਆਪਾਂ ਨੇ ਮੱਠੀਆਂ ਫਰਾਈ ਕਰਨੀਆਂ, ਪਹਿਲਾਂ ਆਪਾਂ ਇੱਕ ਜਿਹੜੀ ਮੱਠੀ ਉਹ ਛੱਡ ਕੇ ਦੇਖੋਗੇ ਤੇਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਸੇਕ ਜਿਹੜਾ ਹਾਲੇ ਬਿਲਕੁਲ ਘੱਟ ਹੈ ਤੇ ਇੰਨੇ ਕੁ ਸੇਕ ਦੇ ਵਿੱਚ ਜਿਹੜੀਆਂ ਮੱਠੀਆਂ ਆਪਾਂ ਨੇ ਇਹ ਛੱਡਣੀਆਂ ਏ। ਜੇ ਆਪਾਂ ਮੱਠੀਆਂ ਜ਼ਿਆਦਾ ਓਵਰ ਸੇਕ ਦੇ ਵਿੱਚ ਛੱਡੂਗੇ, ਸੇਕ ਜ਼ਿਆਦਾ ਹੋਇਆ ਤਾਂ ਮੱਠੀਆਂ ਜਿਹੜੀਆਂ ਉੱਪਰੋਂ ਇੱਕ ਲਗਤ ਹਾਰਡ ਹੋ ਜਾਣੀਆਂ ਤੇ ਅੰਦਰੋਂ ਵੀ ਇਹ ਕੱਚੀਆਂ ਰਹੂਗੀਆਂ। ਇਸ ਕਰਕੇ ਜਦੋਂ ਵੀ ਤੁਸੀਂ ਮੱਠੀਆਂ ਫਰਾਈ ਕਰਨੀਆਂ, ਸੇਕ ਆ ਜਿਹੜਾ ਬਿਲਕੁਲ ਉਹ ਮੀਡੀਅਮ ਹੋਣਾ ਚਾਹੀਦਾ, ਮੰਨ ਲਓ ਓਵਰ ਸੇਕ ਨਹੀਂ ਹੋਣਾ ਚਾਹੀਦਾ। ਆ ਤੁਸੀਂ ਦੇਖ ਸਕਦੇ ਹੋ, ਇੰਨਾ ਕੁ ਜਿਹੜਾ ਸੇਕ ਆ ਉਹ ਤੇਲ ਦਾ ਹੋਣਾ ਚਾਹੀਦਾ ਹੈ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਮੱਠੀਆਂ ਜਿਹੜੀਆਂ ਉਹ ਛੱਡ ਲੈਂਦੇ ਹਾਂ, ਕਿਉਂਕਿ ਆਪਾਂ ਕਰਾਂਗੇ ਮੱਠੀਆਂ ਦੇ ਦੋ ਬੈਚ, ਯਾਨੀ ਦੋ ਘਾਣੇ ਕਰੂੰਗੇ। ਤੇ ਮੱਠੀਆਂ ਜਿਹੜੀਆਂ ਤੁਸੀਂ ਜ਼ਿਆਦਾ ਵੀ ਨਹੀਂ ਛੱਡਣੀਆਂ ਕੜਾਹੀ ਦੇ ਵਿੱਚ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਆ ਤੇ ਜ਼ਿਆਦਾ ਛੱਡੋਗੇ ਫਿਰ ਵੀ ਕੰਮ ਗੜਬੜ ਹੋਊਗਾ। ਇਸ ਕਰਕੇ ਥੋੜ੍ਹੀਆਂ ਮੀਡੀਅਮ ਜਿਹੀਆਂ ਮੱਠੀਆਂ ਜਿਹੜੀਆਂ ਤੁਸੀਂ ਕੜਾਹੀ ਦੇ ਵਿੱਚ ਛੱਡ ਲਿਓ। ਤੇ ਲਓ ਜੀ, ਸੇਕ ਬਿਲਕੁਲ ਘੱਟ ਰੱਖਣਾ ਹੈ ਤੇ ਹਾਲੇ ਆਪਾਂ ਨੇ ਇਹ 2-3 ਮਿੰਟ ਛੇੜਨੀਆਂ ਨਹੀਂ ਹੈਗੀਆਂ, ਕਿਉਂਕਿ ਜਿਵੇਂ ਜਿਵੇਂ ਇਹਨਾਂ ਨੂੰ ਸੇਕ ਲੱਗਣਾ ਏ, ਇਹਨਾਂ ਨੇ ਉਵੇਂ ਉਵੇਂ ਆਪਣੇ ਆਪ ਜਿਹੜਾ ਉੱਪਰ ਆਉਣਾ ਸਟਾਰਟ ਹੋ ਜਾਣਾ ਤੇ ਨਾਲੇ ਇਹਨਾਂ ਨੇ ਫੁੱਲਣਾ ਵੀ ਸਟਾਰਟ ਹੋ ਜਾਣਾ ਏ। ਤੇ ਲਓ ਜੀ, ਮੱਠੀਆਂ 2-3 ਮਿੰਟ ਬਾਅਦ ਇਸ ਤਰੀਕੇ ਨਾਲ ਉੱਪਰ ਆਉਣ ਲੱਗ ਜੂਗੀਆਂ। ਤੁਸੀਂ ਦੇਖ ਸਕਦੇ ਹੋ ਮੱਠੀਆਂ ਕਿੰਨੀਆਂ ਵਧੀਆ ਫੁੱਲ ਗਈਆਂ ਇਹ। ਇਸ ਤਰੀਕੇ ਨਾਲ ਇਹ ਫੁੱਲ ਕੇ ਤਿਆਰ ਹੋ ਜੂਗੀਆਂ। ਤੇ ਹੁਣ ਆਪਾਂ ਨੇ ਇਹ ਹਲਕੇ ਹੱਥਾਂ ਨਾਲ, ਠੀਕ ਹੈ ਜੀ, ਜ਼ਿਆਦਾ ਜ਼ੋਰ ਨਾਲ ਝਾੜਨੀ ਨਹੀਂ ਮਾਰਨੀ ਹੈਗੀ। ਇਸ ਤਰੀਕੇ ਨਾਲ ਇਹਨਾਂ ਦੀ ਅਲਟੀ ਪਲਟੀ ਕਰ ਦੂੰਗੇ ਬਚਾ ਕੇ, ਤਾਂ ਜੋ ਇਹ ਸਾਰੀਆਂ ਮੱਠੀਆਂ ਜਿਹੜੀਆਂ ਤੇਲ ਦੇ ਵਿੱਚ ਡੁੱਬ ਜਾਵੇ। ਬਸ ਫਰਾਈ ਕਰਨ ਲੱਗੇ ਤੁਸੀਂ ਦੋ ਤਿੰਨ ਗੱਲਾਂ ਦਾ ਧਿਆਨ ਦੇਣਾ ਹੈ। ਇੱਕ, ਕੜਾਹੀ ਦੇ ਵਿੱਚ ਜਿਹੜਾ ਤੇਲ ਆ ਉਹ ਖੁੱਲ੍ਹਾ ਹੋਣਾ ਚਾਹੀਦਾ ਹੈ ਤੇ ਨੰਬਰ 2 ਤੇ ਸੇਕ ਮੀਡੀਅਮ ਰੱਖਣਾ ਹੈ। ਤੇ ਇੱਕ, ਜਦੋਂ ਵੀ ਮੱਠੀਆਂ ਆਪਾਂ ਨੇ ਫਰਾਈ ਕਰਨੀਆਂ, ਮੱਠੀਆਂ ਦਾ ਜ਼ਿਆਦਾ ਬੜਾ ਘਾਣਾ ਨਹੀਂ ਛੱਡਣਾ ਤੇਲ ਦੇ ਵਿੱਚ। ਜ਼ਿਆਦਾ ਬੜਾ ਘਾਣਾ ਛੱਡੋਗੇ, ਕਿਉਂਕਿ ਇਹਨਾਂ ਨੇ ਫੁੱਲਣਾ ਵੀ ਹੁੰਦਾ ਹੈ, ਫਿਰ ਇਹ ਟੁੱਟਣੀਆਂ ਸਟਾਰਟ ਹੋ ਜਾਂਦੀਆਂ ਏ। ਤੇ ਜੇ ਆਪਾਂ ਇਹਨਾਂ ਨੂੰ ਤੇਜ਼ ਸੇਕ ਦੇ ਵਿੱਚ ਛੱਡੋਗੇ, ਫਰਾਈ ਕਰੋਗੇ, ਫਿਰ ਮੱਠੀਆਂ ਜਿਹੜੀਆਂ ਆਪਣੀਆਂ ਹਾਰਡ ਹੋ ਜੂਗੀਆਂ, ਯਾਨੀ ਪੋਲੀਆਂ ਨਹੀਂ ਬਣਨੀਆਂ, ਖਸਤਾ ਨਹੀਂ ਬਣਨੀਆਂ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ 2-3 ਮਿੰਟ ਹੋਰ ਪੱਕਣ ਦਿੰਦੇ ਹਾਂ ਇੱਦਾਂ ਹੀ ਬਗੈਰ ਛੇੜੇ ਤੇ। ਤੇ ਉਸ ਤੋਂ ਬਾਅਦ ਫਿਰ ਜਿਹੜੀ ਝਾਰਨੀ ਆਪਾਂ ਦੇ ਵਿੱਚ ਨਾਲੇ ਥੋੜ੍ਹਾ ਜਿਹਾ ਆਪਾਂ ਸੇਕ ਤੇਜ਼ ਕਰੂੰਗੇ ਤੇ ਨਾਲੇ ਫਿਰ ਹੌਲੀ ਹੌਲੀ ਜਿਹੜੀ ਇਹਨਾਂ ਨੂੰ ਹਿਲਾਉਣੀਆਂ ਸਟਾਰਟ ਕਰੂੰਗੇ, ਤਾਂ ਜੋ ਇਹ ਸਾਰੇ ਪਾਸੇ ਤੇ ਚੰਗੀ ਤਰ੍ਹਾਂ ਪੱਕ ਜਾਵੇ। ਤੇ ਲਓ ਜੀ, ਹੁਣ ਜਿਹੜੀਆਂ ਮੱਠੀਆਂ ਹਲਕੀਆਂ ਜਿਹੀਆਂ ਪੱਕ ਚੁੱਕੀਆਂ ਏ ਤੇ ਹੁਣ ਆਪਾਂ ਹੌਲੀ ਹੌਲੀ ਝਾਰਨੀ ਜਿਹੜੀ ਮਾਰੀ ਜਾਊਂਗੇ ਤੇ ਨਾਲੇ ਇਸ ਟਾਈਮ ਤੇ ਆਪਾਂ ਨੇ ਥੋੜ੍ਹਾ ਜਿਹਾ ਸੇਕ ਵੀ ਜਿਹੜਾ ਉਹ ਤੇਜ਼ ਕਰ ਲੈਣਾ ਏ, ਤਾਂ ਜੋ ਮੱਠੀਆਂ ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਇੱਕ ਵਾਰ ਉੱਪਰ ਤੇ ਪੱਕ ਜਾਵੇ। ਤੇ ਜਦੋਂ ਇਹਨਾਂ 'ਚ ਹਲਕਾ ਜਿਹਾ ਸੁਨਹਿਰਾ ਕਲਰ ਆਉਣ ਲੱਗ ਗਿਆ, ਉਸ ਟਾਈਮ ਤੇ ਸੇਕ ਆ ਜਿਹੜਾ ਫੇਰ ਆਪਾਂ ਨੇ ਡਾਊਨ ਕਰ ਦੇਣਾ। ਤੇ ਸੇਕ ਆ ਜਿਹੜਾ ਆਪਾਂ ਨੇ 2 ਕੁ ਮਿੰਟ ਵਾਸਤੇ ਤੇਜ਼ ਕਰਨਾ ਏ ਤੇ 2 ਮਿੰਟ ਬਾਅਦ ਸੇਕ ਆ ਜਿਹੜਾ ਉਸ ਤੋਂ ਬਾਅਦ ਫੇਰ ਦੁਬਾਰੇ ਆਪਾਂ ਨੇ ਜਿਹੜਾ ਡਾਊਨ ਕਰ ਦੇਣਾ, ਯਾਨੀ ਮੀਡੀਅਮ ਕਰ ਦੇਣਾ। ਸੇਕ ਤਾਂ ਤੇਜ਼ ਕਰਨਾ ਆਪਾਂ ਨੇ, ਕਿਉਂਕਿ ਜਿਹੜੀਆਂ ਮੱਠੀਆਂ ਦੀ ਉੱਪਰ ਵਾਲੀ ਚਮੜੀ ਆ, ਠੀਕ ਹੈ ਜੀ, ਉਹ ਇੱਕ ਵਾਰ ਪੱਕ ਜੂਗੀ ਤੇ ਵਿੱਚ ਤੋਂ ਫਿਰ ਇਹ ਹੌਲੀ ਹੌਲੀ ਪੱਕੀ ਜਾਊਗੀਆਂ। ਤੇ ਲਓ ਜੀ, ਹੁਣ ਸੇਕ ਤੇਜ਼ ਕਰਕੇ ਆਪਾਂ 2 ਕੁ ਮਿੰਟ ਵਾਸਤੇ, ਉਸ ਤੋਂ ਬਾਅਦ ਸੇਕ ਡਾਊਨ ਕਰ ਦੇਣਾ ਤੇ ਫਿਰ ਆਪਾਂ ਇਹਨਾਂ ਨੂੰ ਹੌਲੀ ਹੌਲੀ ਫਰਾਈ ਕਰੂੰਗੇ, ਕਿਉਂਕਿ ਮੱਠੀਆਂ ਦੇ ਘਾਣੇ ਨੂੰ ਪੱਕਣ ਨੂੰ ਤਕਰੀਬਨ 15 ਤੋਂ 20 ਮਿੰਟ ਆ ਜਿਹੜੇ ਉਹ ਆਰਾਮ ਨਾਲ ਲੱਗ ਜਾਣਗੇ, ਜੇ ਮੱਠੀਆਂ ਆਪਾਂ ਨੇ ਸਹੀ ਫਰਾਈ ਕਰਨੀਆਂ ਏ। ਠੀਕ ਹੈ ਜੀ, ਤੁਸੀਂ ਟਾਈਮ ਨੋਟ ਕਰ ਲਿਓ। ਤੇ ਲਓ ਜੀ, ਇਹ ਮੱਠੀਆਂ ਨੂੰ ਹੁਣ ਆਪਾਂ ਹੌਲੀ ਹੌਲੀ ਜਿਹੜਾ ਉਹ ਫਰਾਈ ਕਰ ਲੈਂਦੇ ਆ ਜੀ, ਹੌਲੀ ਹੌਲੀ ਹਿਲਾ ਕੇ। ਤੇ ਲਓ ਜੀ, ਮੱਠੀਆਂ ਦੇ ਵਿੱਚ ਕਲਰ ਹੈ ਜਿਹੜਾ ਆਉਣ ਲੱਗ ਗਿਆ ਜੀ। ਠੀਕ ਹੈ ਜੀ, ਆਹ ਦੇਖੋ ਕਿੰਨਾ ਵਧੀਆ ਕਲਰ ਆ ਗਿਆ ਤੇ ਮੱਠੀਆਂ ਜਿਹੜੀਆਂ ਆਪਣੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਇਹ। ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਵਿੱਚ ਮਾ ਹਿਲਾਈ ਜਾਉਂਗੇ, ਵਿੱਚ ਵਿੱਚ ਮਾ ਰੁਕ ਜਾਉਂਗੇ। ਠੀਕ ਹੈ ਜੀ, ਇੱਕ ਅੱਧੇ ਮਿੰਟ ਬਾਅਦ ਆਪਾਂ ਨੇ ਫਿਰ ਇਹ ਹਿਲਾਉਣੀਆਂ ਹੈ ਤੇ ਵਿੱਚ ਮਾ ਆਪਾਂ ਨੇ ਹਟ ਜਾਣਾ ਹੈ, ਤਾਂ ਜੋ ਮੱਠੀਆਂ ਜਿਹੜੀਆਂ ਉਹ ਚੰਗੀ ਤਰ੍ਹਾਂ ਪੱਕ ਜਾਵੇ ਚਾਰੇ ਪਾਸੇ ਤੇ। ਤੇ ਲਓ ਜੀ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਆ ਜੀ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ ਹਲਵਾਈ ਸਟਾਈਲ ਕੁਕਿੰਗ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ, ਤੇ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਠੀਕ ਹੈ ਜੀ। ਤੇ ਲਓ ਜੀ, ਹੁਣ ਮੱਠੀਆਂ ਕਰ ਲੈਂਦੇ ਆਪਾਂ ਫਰਾਈ। ਤੇ ਲਓ ਜੀ, ਮੱਠੀਆਂ ਹੋ ਚੁੱਕੀਆਂ ਜੀ ਫਰਾਈ। ਠੀਕ ਹੈ ਜੀ, ਆਹ ਦੇਖੋ ਕਿੰਨਾ ਵਧੀਆ ਗੋਲਡਨ ਕਲਰ ਹੈ ਜਿਹੜਾ ਇਹਨਾਂ ਦਾ ਆ ਗਿਆ। ਸੋ ਇਸ ਤਰੀਕੇ ਦਾ ਕਲਰ ਹੈ ਜਿਹੜਾ ਮੱਠੀਆਂ ਦਾ ਆਪਾਂ ਨੇ ਕਰ ਲੈਣਾ ਹੈ, ਕਿਉਂਕਿ ਜ਼ਿਆਦਾ ਇਹ ਆਪਾਂ ਨੇ ਬਰਾਊਨ ਨਹੀਂ ਕਰਨੀਆਂ ਹੈਗੀਆਂ। ਜੇ ਜ਼ਿਆਦਾ ਗੋਲਡਨ ਬਰਾਊਨ ਕਰੂੰਗੇ ਨਾ, ਫਿਰ ਇਹ ਮੱਠੀਆਂ ਕਈ ਵਾਰ ਕੌੜੀਆਂ ਵੀ ਹੋ ਜਾਂਦੀਆਂ ਏ, ਕਿਉਂਕਿ ਆਪਾਂ ਨੇ ਕਲਰ ਹੈ ਜਿਹੜਾ ਇਹਦਾ ਥੋੜ੍ਹਾ ਜਿਹਾ ਹਲਕਾ ਜਿਹਾ ਲਾਈਟ ਚੱਕਣਾ ਏ, ਕਿਉਂਕਿ ਥੋੜ੍ਹੀਆਂ ਬਹੁਤੀਆਂ ਮੱਠੀਆਂ ਜਿਹੜੀਆਂ ਆਪਣੇ ਸੇਕ 'ਚ ਵੀ ਕੁਛ ਪਰਸੈਂਟ ਆਪਣੇ ਆਪ ਪੱਕ ਜਾਂਦੀਆਂ ਏ। ਇਸ ਕਰਕੇ ਤੁਸੀਂ ਇਹਨਾਂ ਦਾ ਗੋਲਡਨ ਲਾਈਟ ਜਿਹੜਾ ਕਲਰ ਹੈ ਉਹ ਕਰਕੇ ਬਾਹਰ ਕੱਢ ਲੈਣੀਆਂ ਇਹ। ਠੀਕ ਹੈ ਜੀ, ਆਹ ਦੇਖੋ ਜੀ ਕਿੰਨੀਆਂ ਵਧੀਆ ਮੱਠੀਆਂ ਫਰਾਈ ਹੋ ਗਈਆਂ। ਤੇ ਇਹਦੇ ਕਰਕੇ ਹੁਣ ਇੱਕ ਤੁਸੀਂ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ। ਤੇ ਲਓ ਜੀ, ਮੱਠੀਆਂ ਆਪਣੀਆਂ ਹੋ ਗਈਆਂ ਫਰਾਈ ਤੇ ਮੈਂ ਹੁਣ ਦੂਜਾ ਘਾਣਾ, ਦੂਜਾ ਬੈਚ ਵੀ ਫਰਾਈ ਕਰ ਲੈਂਦਾ। ਤੇ ਲਓ ਜੀ, ਮੱਠੀਆਂ ਬਣ ਕੇ ਹੋ ਗਈਆਂ ਰੈਡੀ। ਆਹ ਦੇਖੋ ਜੀ ਕਿੰਨੀਆਂ ਵਧੀਆ ਹਲਵਾਈ ਸਟਾਈਲ ਆ ਜਿਹੜੀਆਂ ਮੱਠੀਆਂ ਆਪਾਂ ਨੇ ਬਣਾ ਕੇ ਤਿਆਰ ਕਰ ਲਈਆਂ। ਠੀਕ ਹੈ ਜੀ, ਆਹ ਦੇਖੋ ਜਿਵੇਂ ਵਿਆਹਾਂ ਦੇ ਵਿੱਚ ਹੁੰਦੀਆਂ ਉਸੇ ਤਰੀਕੇ ਦੀਆਂ ਮੱਠੀਆਂ ਜਿਹੜੀਆਂ ਇਹ ਬਣ ਕੇ ਤਿਆਰ ਹੋਈਆਂ ਏ। ਠੀਕ ਹੈ ਜੀ, ਆਹ ਦੇਖੋ ਕਿੰਨੀਆਂ ਵਧੀਆ ਜਿਹੜੀਆਂ ਇਹ ਐਨ ਅੰਦਰੋਂ ਵੀ ਵਧੀਆ ਪੱਕ ਗਈਆਂ ਇਹ। ਤੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਹਾਂ ਹੁਣ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।